ਪੰਜਾਬੀਓ ਸਤਿ ਸ੍ਰੀ ਅਕਾਲ ਜਿਵੇਂ ਕਿ ਬਾਬਾ ਲੱਖਾ ਨਾਨਕ ਸਰਵਾਲੇ ਦੀ ਇੱਕ ਵੀਡੀਓ ਦੁਬਾਰਾ ਤੋਂ ਫਿਰ ਤੋਂ ਜਿਹੜੀ ਵਾਇਰਲ ਹੋ ਚੁੱਕੀ ਆ ਉਹਦਾ ਬਹੁਤ ਵੱਡਾ ਜਿਹੜਾ ਰਾਜ ਤੁਹਾਡੇ ਸਾਹਮਣੇ ਮੈਂ ਵੀਡੀਓ ਦੇ ਵਿੱਚ ਦਿਖਾਉਣ ਜਾ ਰਿਹਾ ਉਹਦੀ ਪਤਨੀ ਨੇ ਸਾਰੇ ਰਾਜ਼ ਖੋਲ ਦਿੱਤੇ ਨੇ ਮੈਂ ਤੁਹਾਨੂੰ ਇੱਕੋ ਦੀ ਵੀਡੀਓ ਦਿਖਾਉਣ ਜਾ ਰਿਹਾ ਬਾਬਾ ਲੱਖਾ ਨਾਨਕ ਸਰਵਾਲਾ ਕੀ ਕਰਦਾ ਸੀ ਕਿਵੇਂ ਉਹ ਕਰਤੂਤਾਂ ਕੀਤੀਆਂ ਉਹਨੇ ਉਹਦੇ ਸਾਰੇ ਕਾਲੇ ਚਿੱਠੇ ਸਾਹਮਣੇ ਆ ਗਏ ਨੇ ਤੇ ਜਿਹੜੀ ਇਹ ਵੀਡੀਓ ਆ ਇਹ ਦੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ ਕਿ ਜਿਹੜਾ ਬਾਬਾ ਲੱਖਾ ਇਹ ਕੀ ਕੀ ਕਰਤੂਤਾ ਕਰਦਾ ਸੀ ਤੇ ਇਹ ਕਹਿੰਦਾ ਕੀ ਸੀ ਕੱਲ ਤੁਹਾਡੇ ਸਾਹਮਣੇ ਜਿਹੜੀ ਮੈਂ ਵੀਡੀਓ ਪਾਈ ਸੀ ਉਹਦੇ ਵਿੱਚ ਨੇ ਗੱਲ ਕਹੀ ਸੀ ਵੀ 인ਦਰ ਮਹਾਰਾਜ ਦਾ ਵੀ ਮਨ ਡੋਲ ਜਾਂਦਾ ਤਾਂ ਅਸੀਂ ਕੌਣ ਆ ਇੱਕ ਇਹ ਕਹੀ ਸੀ ਤੇ ਇੱਕ ਗੱਲ ਇਹ ਕਹੀ ਸੀ ਵੀ ਕਹਿੰਦਾ ਪੈਸੇ ਦੇ ਨਾਲ ਕਿਸੇ ਨੂੰ ਮਰਜ਼ੀ ਕੁਛ ਮਰਜ਼ੀ ਕਰਵਾ ਲਓ ਇਹੀ ਗੱਲ ਕਹੀ ਸੀ ਪਰ ਅੱਜ ਤੁਹਾਡੇ ਸਾਹਮਣੇ ਮੈਂ ਇਹਦੀ ਵੀਡੀਓ ਦਿਖਾਉਣ ਜਾ ਰਿਹਾ ਜਿਹੜੀ ਇਹਦੀ ਪਤਨੀ ਨੇ ਇਹਦੇ ਸਾਰੇ ਕਾਲੇ ਚਿੱਠੇ ਅਗਲੇ ਪਿਛਲੇ ਸਾਰੇ ਸਾਹਮਣੇ ਰੱਖ ਦਿੱਤੇ ਮੀਡੀਆ ਦੇ ਮੀਡੀਆ ਦੇ ਸਾਹਮਣੇ ਇਹ ਵੀ ਜਿਹੜੀ ਧਰਮ ਪਤਨੀ ਹੈ ਉਹਨੇ ਪੂਰੀ ਪੋਲ ਖੋਲ ਦਿੱਤੀ ਹੈ ਆਪਦੀ ਚੁੱਪੀ ਹੈ ਜਿਹੜੀ ਉਹ ਤੋੜ ਦਿੱਤੀ ਹੈ ਤੇ ਹੁਣ ਜਿਹੜਾ ਬਾਬਾ ਲੱਖਾ ਨਾਨਕ ਸਰਵਾਲਾ ਇਹਨੂੰ ਪੂਰੇ ਦੇਸ਼ ਦੁਨੀਆ ਦੇ ਵਿੱਚ ਉਹਨੇ ਨੰਗਾ ਕਰ ਦਿੱਤਾ ਮੈਂ ਤੁਹਾਡੇ ਸਾਹਮਣੇ ਇਹਦੀ ਜਿਹੜੀ ਵੀਡੀਓ ਆ ਉਹ ਸੁਣਾਉਣ ਜਾ ਰਿਹਾ ਬੜੇ ਧਿਆਨ ਦੇ ਨਾਲ ਸੁਣ ਲੈਣਾ ਉਸ ਤੋਂ ਬਾਅਦ ਆਪਣਾ ਫਰਜ ਸਮਝਦੇ ਹੋਇਆ ਇਸ ਵੀਡੀਓ ਨੂੰ ਸ਼ੇਅਰ ਵੀ ਕਰ ਦੇਣਾ ਤਾਂ ਕਿ ਇਹ ਜਿਹੇ ਬਾਬਿਆਂ ਦੀਆਂ ਕਰਤੂਤਾਂ ਸਮਾਜ ਦੇ ਵਿੱਚ ਹੋਰ ਨਾ ਫੈਲਣ ਤਾਂ ਇਸ ਦਾ ਨੰਗਾ ਕੀਤਾ ਜਾਵੇ ਇਹਦਾ ਪਰਦਾ ਜਿਹੜਾ ਉਹ ਫਾਸ਼ ਹੋ ਗਿਆ ਸੁਣੋ ਸਾਰਾ ਮੁਕਤਨੀ ਹੋ ਗਈ ਹੈ ਲਾਈਵ ਅਤੇ ਖੋਲ ਕੇ ਰੱਖ ਦਿੱਤੀਆਂ ਐਸੀਆਂ ਗੱਲਾਂ ਜਿੰਨਾ ਤੋਂ ਤੁਸੀਂ ਸਾਰੇ ਹੀ ਅਣਜਾਣ ਹੋ ਦੇਖੋ ਉਹ ਲੱਖਾ ਬਾਬਾ ਕੀ ਕੀ ਕਰਤੂਤਾ ਕਰ ਰਿਹਾ ਹੈ ਅਤੀਆਂ ਗੱਲਾਂ ਦਾ ਤਾਂ ਆਪਾਂ ਨੂੰ ਪਤਾ ਹੀ ਨਹੀਂ ਦੱਸਦੀ ਹੈ ਕਿ ਮੀਡੀਆ ਦੇ ਸਾਹਮਣੇ ਆਪਣੀ ਚੁੱਪੀ ਤੋੜੀ ਅਤੇ ਬਾਬੇ ਦੇ ਇੱਕ ਗੁਪਤ ਰਾਜ ਦੱਸੇ ਜਿਨ੍ਹਾਂ ਦੇ ਉੱਪਰ ਪਾਰ ਕਿਆ ਸੀ ਪਰਦਾ ਸਾਧ ਸੰਗਤ ਜੀ ਜੋ ਨਾਨਕ ਸਰਖਾਤ ਵਾਲਾ ਲੱਖਾ ਬਾਬਾ ਹੈ ਉਸ ਨੂੰ ਲੈ ਕੇ ਜੋ ਸੋਸ਼ਲ ਮੀਡੀਆ ਦੇ ਉੱਪਰ ਅੱਜਕੱਲ ਕਾਫੀ ਖਬਰਾਂ ਚੱਲ ਰਹੀਆਂ ਨੇ ਤੇ ਸਾਰੇ ਲੋਕ ਲੱਖੇ ਬਾਬੇ ਦਾ ਵਿਰੋਧ ਵੀ ਕਰ ਰਹੇ ਨੇ ਕਿ ਲੱਖੇ ਬਾਬੇ ਨੇ ਜੋ ਕੁਕਰਮ ਕੀਤਾ ਹੈ ਇਸ ਤੋਂ ਪਹਿਲਾਂ ਇਸ ਦੇ ਡੇਰੇ ਦੇ ਵਿੱਚ ਵੀ ਇੱਕ ਛੋਟੇ ਬੱਚੇ ਦੇ ਨਾਲ ਇਸ ਦੇ ਇੱਕ ਸੇਵਾਦਾਰ ਨੇ ਕੁਕਰਮ ਕੀਤਾ ਉਸ ਦੀ ਵੀਡੀਓ ਵੀ ਸਾਹਮਣੇ ਆਈ ਸੀ ਤੇ ਸਾਧ ਸੰਗਤ ਜੀ ਹੁਣ ਇਸ ਦੀ ਧਰਮ ਪਤਨੀ ਜੋ ਸੋਸ਼ਲ ਮੀਡੀਆ ਦੇ ਉੱਪਰ ਲਾਈਵ ਆਦੀ ਤੇ ਲਾਈਵ ਆ ਕੇ ਉਸ ਨੇ ਉਹ ਅੰਦਰਲੇ ਭੇਦ ਖੋਲੇ ਜਿੰਨਾ ਗੱਲਾਂ ਤੋਂ ਆਪਾਂ ਅਣਜਾਣ ਸੀ ਸਾਧ ਸੰਗਤ ਜੀ ਬਣੇ ਰਹੋ ਵੀਡੀਓ ਦੇ ਅੰਤ ਤੱਕ ਕੱਲੀ ਕੱਲੀ ਗੱਲ ਤੋਂ ਆ ਇਹ ਜਿਹੜਾ ਲੱਖਾ ਬਾਬਾ ਨਾਨਕ ਸਰ ਵਾਲਾ ਇਦੇ ਪੂਰੇ ਜਿਹੜੇ ਕਿ ਕਾਲੇ ਚੱਠੇ ਖੁੱਲ ਚੁੱਕੇ ਨੇ ਪੂਰੀ ਦੇਸ਼ ਦੁਨੀਆ ਦੇ ਵਿੱਚ ਇਹ ਬਦਨਾਮ ਹੋ ਗਿਆ ਇਹ ਖੁਦ ਵੀ ਕਹਿ ਰਿਹਾ ਸੀ ਕੱਲ ਮੰਨ ਵੀ ਗਿਆ ਸੀ ਕਹਿੰਦਾ ਬੀਬੀਆਂ ਨੂੰ ਪੈਸੇ ਦੇ ਕੇ ਜੋ ਮਰਜ਼ੀ ਕਰਵਾ ਲਵਾਂ ਲੈ ਇਹ ਇਹਨਾਂ ਦੀ ਛਵੀ ਤੇ ਦੂਜੇ ਪਾਸੇ ਉਹਦੇ ਤੇ આરોਪ ਜਿਹੜੇ ਹੋਰ ਵੀ ਲੱਗੇ ਨੇ ਇੱਕ ਕੁੜੀ ਸੀ ਉਹਨੂੰ ਉਹਨੇ ਗਟਨਾਪ ਕੀਤਾ ਉਸ ਤੋਂ ਬਾਅਦ ਉਹਦਾ ਜਿਹੜਾ ਮਾਂ ਪਿਓ ਸੀ ਉਹਨਾਂ ਨੇ ਵੀ આરોਪ ਲਾ ਦਿੱਤੇ ਸੀ ਕਿ ਇਹਨੇ ਸਾਡੀ ਜਿਹੜੀ 32 ਉਹ ਘਟਨਾਇਬ ਕੀਤੀ ਹੋਈ ਆ ਤਾਂ ਇਹ ਆਪਦੀਆਂ ਸਫਾਈਆਂ ਦਿੰਦਾ ਔਰ 30 ਨੰਬਰ ਜਿਹੜਾ ਜੋਨੀ ਬਾਬੇ ਦਾ ਨਾਮ ਕਿਵੇਂ ਜੋੜ ਜਾਂਦਾ ਇਹਦੇ ਨਾਲ ਜੋਨੀ ਬਾਬੇ ਨੇ ਫੋਨ ਕੀਤਾ ਅਮਰਪਾਲ ਸਿੰਘ ਮਹਿਰੋਂ ਨੂੰ ਉਹ ਕਹਿੰਦਾ ਵੀ ਤੁਸੀਂ ਕਹਿੰਦਾ ਇਹਦੇ ਨਾਲ ਨਿਵੇੜ ਲੋ ਉਹ ਕਹਿੰਦਾ ਵੀ ਨਿਵੇੜਨਾ ਕੀ ਹੈ ਨਿਬੜੀ ਪਿਆ ਕਹਿੰਦਾ ਕੰਮ ਹੁਣ ਜਿਹੜਾ ਕਿ ਅਸੀਂ ਇਹਨੂੰ ਸਕੰਜੇ ਦੇ ਵਿੱਚ ਲੈ ਲਿਆ ਵੀਡੀਓ ਸਾਹਮਣੇ ਆ ਗਈਆਂ ਨੇ ਸਾਰਾ ਕੁਛ ਇਹਦਾ ਪਤਾ ਲੱਗ ਗਿਆ ਤਾਂ ਜਿਹੜੀ ਹੁਣ ਉਹ ਕਹਿੰਦਾ ਯਾਰ ਮੈਨੂੰ ਲੱਖੇ ਬਾਬੇ ਨੇ ਫੋਨ ਕੀਤਾ ਜੌਨੀ ਬਾਬਾ ਕਹਿੰਦਾ ਅਮਰਤਪਾਲ ਸਿੰਘ ਮੈਰੋਂ ਉਹਦੀ ਆਡੀਓ ਵਾਇਰਲ ਹੋ ਰਹੀ ਹੈ ਉਹ ਵੀ ਤੁਸੀਂ ਸੁਣ ਲਈ ਹੋਣੀ ਆ ਤਾਂ ਮੈਂ ਸੁਣਾਈ ਵੀ ਆ ਉਹ ਪਰ ਉਹ ਕਹਿੰਦਾ ਵੀ ਯਾਰ ਨਿਵੇੜਨ ਵਾਲੀ ਤਾਂ ਗੱਲ ਹੀ ਨਹੀਂ ਵੀ ਜਿਹੜੇ ਦੁਸ਼ਕਰਮ ਬੰਦੇ ਨੇ ਕੀਤੇ ਨੇ ਉਹਦੇ ਪਾਪ ਨੇ ਜਿਹੜੇ ਉਹ ਤਾਂ ਹੁਣ ਭੋਗਣੇ ਪਏ ਨੇ ਹਾਂ ਠੀਕ ਆ ਜਦੋਂ ਤੇ ਕੋਈ ਪੜਦਾ ਹੁੰਦਾ ਇਹ ਸਾਧਾਂ ਦੇ ਬਾਣੇ ਦੇ ਵਿੱਚ ਕਿਹੜੇ ਬੰਦੇ ਨੇ ਨਹੀਂ ਇਹ ਕੰਮ ਕਰੇ ਯਾਰ ਹੁਣ ਤੁਸੀਂ ਨਾਂ ਗਿਣਿਆ ਦਿੰਦਾ ਮੈਂ ਤੁਹਾਨੂੰ ਪਤਾ ਹੀ ਹੈ ਵੈਸੇ ਤਾਂ RAM RAHIM ਸਭ ਤੋਂ ਵੱਡਾ ਨਾਮ ਫੇਰ ਜਿਹੜਾ ਕਿ ਬਰਵਾਲੇ ਵਾਲਾ ਸਤਪਾਲ ਉਹ ਤਾਂ ਫੇਰ ਆ ਜਾਂਦਾ ਨਾਮ ਤੇਰਾ ਆਸ਼ਾ ਰਾਮ ਬਾਪੂ ਜਿਹੜਾ ਬਾਪੂ ਮੇਰਾ ਸਾਲਾ ਖਬਰਾਂ ਕੀ ਦਾ ਹੋਣਾ ਸਾਡਾ ਤਾਂ ਹੈ ਨਹੀਂ ਪਰ ਗੱਲ ਇਹ ਆ ਵੀ ਐਡੇ ਘਟਿਆ ਬੰਦੇ ਇੰਨੇ ਯਾਰ ਜਿਵੇਂ ਕਹਿੰਦੇ ਨੇ ਵੀ ਇਹਨਾਂ ਨੂੰ ਮੈਂ ਕਹਿੰਦਾ ਵੀ ਅਗਲਾ ਦੇਣੀ ਚਾਹੀਦੀ ਐ ਜੌਂਦਿਆਂ ਨੂੰ ਚੌਂਕ ਦੇ ਵਿੱਚ ਖੜਾ ਆ ਕੇ ਜਿਹੜੇ ਅੱਗੇ ਤੋਂ ਕੋਈ ਇਹੋ ਜਿਹਾ ਬਾਬਾ ਨਾ ਉੱਠੇ ਸਾਲਾ ਜਿਹੜਾ ਇਸ ਸਮਾਜ ਦੇ ਵਿੱਚ ਗੰਦ ਪਾਉਂਦੇ ਆ ਉਤੋਂ ਸਿੱਖੀ ਬਦਨਾਮ ਡੇਰੇ ਬਦਨਾਮ ਗੁਰਦੁਆਰੇ ਬਦਨਾਮ ਇਹ ਲੋਕ ਲੱਗੇ ਹੋਏ ਨੇ ਪੰਜਾਬ ਤਾਂ ਵੈਸੇ ਹੀ ਇਧਰ ਨੂੰ ਹੋ ਚੱਲਿਆ ਸਾਡਾ ਨਸ਼ਾ ਬੰਨੀ ਨੂੰ ਹੋ ਚੱਲਿਆ ਤੁਹਾਡੇ ਤੇ ਕੋਈ ਚੰਗਾ ਨਹੀਂ ਹੁੰਦਾ ਹੋਰ ਕੰਮ ਫਲਾਈ ਜਾਂਦੇ ਆ ਹੋਰ ਗੰਦੀਆਂ ਕਰਤੂਤਾ ਫਲਾਉਂਦੇ ਵੀ ਐ ਕਰੋ ਆ ਆ ਆ ਕਰ ਲੋ ਤਾਂ ਹੁਣ ਦੇਖੋ ਇੱਕ ਪਾਸੇ ਪਾਣੀਆਂ ਦਾ ਮੁੱਦਾ ਹੈ ਜਿਹੜਾ ਕਿ ਕਾਲੇ ਪਾਣੀ ਦਾ ਮੁੱਦਾ ਲੱਗਿਆ ਲੁਧਿਆਣੇ ਲੱਖਾ ਸਿੰਘ ਸਧਾਨਾ ਬਣੀਓ ਪੂਰੀ ਟੀਮ ਦੇ ਬਣੀਓ ਜਿਹੜਾ ਕਿ ਪੂਰੇ ਲੋਕਾਂ ਦੇ ਲਈ ਉਹ ਇੱਕ ਭਿਆਨਕ ਬਿਮਾਰੀ ਹੈ ਜਿਹੜੇ ਕਿ ਕਾਲਾ ਪੀੜੀਆਂ ਕੈਂਸਰ ਗੁਰਦੇ ਕਿਡਲੀਆਂ ਸਭ ਦੀਆਂ ਫੇਲ ਹੁੰਦੀਆਂ ਇਹਨੇ ਜਾਂਦੇ ਬੱਚਿਆਂ ਨੂੰ ਕੈਂਸਰ ਉਹਦੇ ਤੇ ਤਾਂ ਕੋਈ ਯਾਰ ਬੋਲਦਾ ਨਹੀਂ ਤੇ ਜਿਹੜੀਆਂ ਇਹੋ ਜਿਹੀਆਂ ਕਰਤੂਤਾਂ ਨੇ ਮੇਰੇ ਸਾਲੇ ਇਹ ਸਾਧ ਇਹ ਕਰਦੇ ਨੇ ਇਹੋ ਜੀ ਸੰਗਤ ਦੇ ਵਿੱਚ ਸੁਨੇਹਾ ਦੇਣ ਵੀ ਭਾਈ ਆਪਣੇ ਪੰਜਾਬ ਦੇ ਲਈ ਪਾਣੀ ਜ਼ਰੂਰੀ ਹੈ ਜੇ ਪਾਣੀ ਹੈ ਤਾਂ ਜ਼ਿੰਦਗੀ ਹੈ ਤੁਸੀਂ ਵੀ ਜਾਣਦੇ ਹੋ ਤਾਂ ਇਸੇ ਕਰਕੇ ਮੈਂ ਹਰ ਵੀਡੀਓ ਦੇ ਵਿੱਚ ਇਹਦਾ ਮੈਸੇਜ ਛੱਡਦਾ ਲਾਸਟ ਦੇ ਵਿੱਚ ਕਿ ਯਾਰ ਆਪਣਾ ਪੰਜਾਬ ਹੈ ਜਿਹੜਾ ਇਹ ਬਚਿਆ ਰਵੇ ਆਪਣੇ ਲੋਕ ਜਾਗਰਿਤ ਰਹਿਣ 3 ਤਰੀਕ ਦਾ ਪੰਜਾਬੀਓ ਉੱਥੇ ਮੋਰਚਾ ਹੈ ਜਿਹੜਾ ਕਿ ਜੇਲ੍ਹ ਦੇ ਕੋਲੇ ਤਾਜਪੁਰ ਰੋਡ ਉਹ ਜਗ੍ਹਾ ਜਿਹੜੀ ਉੱਥੇ ਮੋਰਚਾ ਲੱਗਣਾ ਇੱਕ ਹੋਰ ਤੁਹਾਨੂੰ ਦੱਸ ਦਿਆਂ ਲੱਖਾ ਸਿੰਘ ਸਦਾਣਾ ਨੂੰ ਉਹਨਾਂ ਨੇ ਅੱਗੋਂ ਧਮਕੀ ਦਿੱਤੀ ਹੈ ਕਹਿੰਦੇ ਅਸੀਂ ਤੁਸੀਂ ਆਓ ਸਹੀ ਪੰਜਾਬ ਨੂੰ ਇੱਕ ਤਰ੍ਹਾਂ ਦਾ ਲਲਕਾਰਿਆ ਡੈਂਗ ਫੈਕਟਰੀਆਂ ਦੇ ਮਾਲਕਾਂ ਨੇ ਉਹ ਕਹਿੰਦੇ ਤੁਸੀਂ ਆਓ ਸਹੀ ਅਸੀਂ ਤੁਹਾਡਾ ਸਾਹਮਣਾ ਕਰਨ ਲਈ ਇੱਕ ਲੱਖ ਪ੍ਰਵਾਸੀ ਤਿਆਰ ਹੈ ਤੇ ਅਸੀਂ ਤੁਹਾਡਾ ਡਟ ਕੇ ਸਾਹਮਣਾ ਕਰਾਂਗੇ ਤਾਂ ਹੁਣ ਇੱਥੇ ਪੰਜਾਬ ਦੇ ਲੋਕਾਂ ਨੇ ਤੇ ਪੰਜਾਬ ਨੇ ਸੋਚਣਾ ਵੀ ਕਰਨਾ ਕੀ ਹੈ 3 ਤਰੀਕ ਜਿਹੜਾ ਕਿ ਆਉਣ ਵਾਲੀ 3 ਤਰੀਕ ਹੈ ਦਸੰਬਰ 12ਵਾਂ ਮਹੀਨਾ ਤਾਂ ਉਦੋਂ ਉਥੇ ਇਕੱਠ ਹੋਣਾ ਬਹੁਤ ਵੱਡਾ ਯਾਨੀ ਮੋਰਚਾ ਵਿੱਢਿਆ ਹੋਇਆ ਤਾਂ ਉਥੇ ਜਿਹੜੇ ਭਰਾ ਭਾਣ ਸਕਦੇ ਪਹੁੰਚੋ ਠੀਕ ਹੈ ਪੰਜਾਬੀਓ ਮਿਲਦੇ ਆਂ ਅਗਲੇ ਟੌਪਿਕ ਤੇ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੂੰ ਸਬਸਕ੍ਰਾਈਬ ਜਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ ਬੈਲ ਦੀ ਘੰਟੀ ਜਰੂਰ ਦਬਾ ਦੇਣਾ ਜੀ ਧੰਨਵਾਦ